ਲੱਗ ਗਈਆਂ।
ਨਾਲ ਨਾਲ ਦੇ ਨੇ ਕਿੰਨਾ ਸਵਾਦ ਲਿਆ ਕੋਲੇ ਖੜ ਕੇ।
ਹੁਣ ਲੱਗੀਆਂ।
ਅੱਧੇ ਦੇ ਜੱਫੇ ਦੇ 2000।
ਉਹ 2000 ਜਾਦੇ ਤੇ ਜੱਫੇ ਦੇ ਮਿੱਤਰੋ। ਲਓ ਸਾਹਮਣੇ ਏ ਆਓ ਤੇਰੇ ਸਦਕੇ ਪੂਰੀ ਪੂਰੀ ਪੂਰੀ। ਉਹ ਬੋਲਿਆ ਨੰਗਲ ਵਾਲਾ, ਇੱਕ ਪਾਸੇ ਫਰੰਦੀਪੁਰੀਆ, ਮੇਲਾ ਨੱਚੂ ਮੇਰੇ ਮਿੱਤਰੋ, ਹੁਣ ਤਾਂ ਨੱਚੂ, ਹੁਣ ਤਾਂ ਗੱਲਾਂ ਟਿਕਾਣੇ ਲੱਗ ਗਈਆਂ।
ਨਾਲ ਨਾਲ ਦੇ ਨੇ ਕਿੰਨਾ ਸਵਾਦ ਲਿਆ ਕੋਲੇ ਖੜ ਕੇ।
ਹੁਣ ਲੱਗੀਆਂ।
ਆਓ ਆਓ ਆਓ। ਹਰ ਇੱਕ ਦੀਆਂ ਆਸਾਂ, ਹਰ ਇੱਕ ਦੀ ਹੋਪ, ਹਰ ਇੱਕ ਦੀ ਕਹਿੰਦੇ ਵੀ ਜਿਹੜੀ ਆਸ ਹੈ ਉਹ ਪੂਰੀ ਕਰਿਓ ਪਰਮਾਤਮਾ। ਇੱਧਰ ਕਹਿੰਦੇ ਗੱਜਣ ਦੇ ਮੂਹਰੇ ਉਹ ਯਾਦਾ ਹੋਇਆ ਫਿਰਦਾ। ਜੇ ਅੱਖ ਨਾ ਆ ਆ ਸਮਾਂ ਤੇ ਅੱਜ ਦਾ ਟਾਈਮ ਚੇਤੇ ਕਰੋ। ਦੇਖੋ ਮੇਰੇ ਮਿੱਤਰੋ ਵੀ ਡਿਫਰੈਂਸ ਕੀ ਹੈ, ਵੀ ਵੱਖਰਾਪਣ ਕੀ ਹੈ। ਆਓ ਕਹਿੰਦੇ ਯਾਦਾ ਤੇ ਗੱਜਣ ਇਸ ਵੇਲੇ, ਉਹ ਯਾਦਾ ਦੇ ਗੱਜਣ, ਉਹ ਯਾਦਾ ਦੇ ਗੱਜਣ। ਅੱਜ ਕਹਿੰਦੇ ਡੇਹਰੀਵਾਲ ਦੇ ਵਿੱਚ ਉਹ ਸੁਰਖਪੁਰੀਏ ਦੇ ਗੱਜਣ ਫੜ ਲਿਆ। ਲੈ ਵੀ ਸਾਈਮਨ।
ਆ ਵੇਖਦਾ ਅੱਜ ਕੱਲ ਮੇਲੇ ਬੰਨ੍ਹ ਦਿੰਦਾ ਮੁੰਡਾ, ਅਲਗੋਂ ਵਾਲੇ ਚੱਕ ਦੀਆਂ ਗੱਲਾਂ ਵੱਖਰੀਆਂ। ਆਓ ਸਾਹਮਣੇ ਆਹ ਟੱਕਰ ਮਿੱਤਰੋ, ਵੇ ਆਹ ਟੱਕਰ ਦਾ ਉਹ ਕੀ ਕਹਿਣਾ, ਵੇ ਆਹ ਟੱਕਰ ਦਾ ਕੀ ਕਹਿਣਾ, ਵੇ ਆਹ ਟੱਕਰ ਦਾ।
ਕਹਿ ਕਹਿ, ਉਹ ਗੱਲ ਗੱਲ ਉੱਤੇ ਅੜੀ ਪਗਾਉਂਦਾ, ਮੈਨੂੰ ਲੱਗਦਾ ਮਾਨਸਾ ਵੱਲ ਦਾ। ਗੱਲ ਗੱਲ ਉੱਤੇ ਅੜੀ ਪਗਾਉਂਦਾ, ਇਹ ਲੱਗਦਾ ਮਾਨਸਾ ਵੱਲ ਦਾ। ਇਹਦਾ ਇਸ ਪਿੰਡ ਦੇ ਵਿੱਚ ਬਹੁਤ ਵਸਦੇ ਆ ਤੇ ਯਾਦਾ ਕਹਿੰਦੇ ਉਹ ਵੀ ਔਜਲੇ ਪਰਿਵਾਰ ਦਾ ਮੁੰਡਾ ਹੈ, ਉਹਦਾ ਸੁਰਖਪੁਰ ਪਿੰਡ ਹੈ। ਅੱਜ ਰੌਣਕਾਂ ਕਹਿੰਦੇ ਡੇਹਰੀਵਾਲ ਦੇ ਵਿੱਚ ਲੱਗੀਆਂ ਹੋਈਆਂ ਨੇ। ਆ ਕਹਿੰਦੇ ਜੱਗੂ ਆ, ਆ ਜੱਗੂ ਆ, ਕਹਿੰਦੇ ਕੀ ਆਉਂਦਾ।
ਤਾੜ ਤਾੜ ਦਾ ਰਾਣੀ ਤੱਤ ਵਾਲਾ ਹਰਮਨਜੀਤ ਲਿਖਦਾ ਹੈ।
ਆਓ ਹਰਮਨਜੀਤ ਲਿਖਦਾ ਮੇਰੇ ਮਿੱਤਰੋ। ਪਰ ਇੱਧਰ ਉਹ ਵੀ ਸਿਹਰਾ ਕਹਿੰਦੇ ਮਾਨਸਾ ਨੂੰ ਗਿਆ ਮੇਰੇ ਮਿੱਤਰੋ। ਪਰ ਇੱਧਰ ਕਹਿੰਦੇ ਚਾਰ, ਆਓ ਚਾਰਾਂ ਦੇ ਵਿੱਚੋਂ ਦੇਖਾਂਗੇ। ਉਹ ਜੱਗੂ, ਉਹ ਦੁਨੀਆ ਬਾਹਲਾ ਬਾਹਲਾ ਪਿਆਰ ਕਰਦੀ ਹੈ, ਪਰ ਆਹ ਰੇਡਰ ਕਾਹਦਾ, ਇਹ ਵੀ ਮਾਸਟਰ ਹੀ ਹੈ। ਪਰ ਕਹਿੰਦੇ ਬਰਾਬਰ ਦੇ ਨੂੰ ਬਰਾਬਰ ਦੇ ਜਾਣ ਜਿਵੇਂ ਮਰਜ਼ੀ ਆਉਣੇ ਮੂੰਹ।
ਹਾਂਜੀ ਮਿੱਤਰੋ, ਉਮੀਦ ਕਰਦੇ ਹਾਂ ਇਹ ਵੀਡੀਓ ਕਲਿੱਪ ਤੁਹਾਨੂੰ ਚੰਗੀ ਲੱਗੀ ਤੇ ਹੋਰ ਵੀ ਕਬੱਡੀ ਦੀਆਂ ਬਹੁਤ ਵਧੀਆ ਵਧੀਆ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖੋ ਮਿੱਤਰੋ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਦਿੱਤੀ ਇਹ ਅਪਡੇਟ ਚੰਗੀ ਲੱਗੀ ਹੋਵੇਗੀ। ਧੰਨਵਾਦ।